ਐਗਜ਼ਾਮੀਨੇਸ਼ਨ ਹਾਲ ਦੇ ਵਿੱਚ ਫੋਲੋ ਕਰ ਲਿਆ, ਤਾਂ ਇੱਕ ਤਾਂ ਹੁੰਦਾ ਵੀ ਪੜ੍ਹਾਈ ਨਾਲ ਤੁਹਾਡੇ ਮਾਰਕਸ ਵਧਣੇ ਆ, ਪਰ ਐਗਜ਼ਾਮ ਨੂੰ ਅਟੈਂਪਟ ਕਰਨ ਦੇ ਤਰੀਕੇ ਦੇ ਨਾਲ ਹੀ ਤੁਹਾਡੇ 4 ਤੋਂ 5 ਮਾਰਕਸ ਇਨਕਰੀਜ਼ ਹੋ ਜਾਣਗੇ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਅਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਜੋ ਵੀਡੀਓ ਆ, ਉਹ ਆਪਾਂ 1746 ਕਾਂਸਟੇਬਲ ਦੀਆਂ ਜੋ ਪੋਸਟਾਂ ਆਈਆਂ ਹੋਈਆਂ ਨੇ, ਜਿਨ੍ਹਾਂ ਦਾ ਹਜੇ ਐਗਜ਼ਾਮ ਰਹਿ ਰਿਹਾ ਗਾ, ਉਹਨਾਂ ਲਈ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਆ, ਕਿਉਂਕਿ ਇਸ ਵਿੱਚ ਆਪਾਂ ਡਿਸਕਸ ਕਰਾਂਗੇ ਕਿ ਐਗਜ਼ਾਮ ਨੂੰ ਅਟੈਂਪਟ ਕਿਵੇਂ ਕਰਨਾ ਜਦੋਂ ਆਪਾਂ ਐਗਜ਼ਾਮੀਨੇਸ਼ਨ ਹਾਲ ਦੇ ਵਿੱਚ ਹੋਵਾਂਗੇ। ਜੇਕਰ ਜੋ ਚੀਜ਼ਾਂ ਮੈਂ ਹੁਣ ਤੁਹਾਨੂੰ ਦੱਸ ਰਿਹਾਗਾ, ਇਹਨਾਂ ਨੂੰ ਤੁਸੀਂ ਐਗਜ਼ਾਮੀਨੇਸ਼ਨ ਹਾਲ ਦੇ ਵਿੱਚ ਫੋਲੋ ਕਰ ਲਿਆ, ਤਾਂ ਇੱਕ ਤਾਂ ਹੁੰਦਾ ਵੀ ਪੜ੍ਹਾਈ ਨਾਲ ਤੁਹਾਡੇ ਮਾਰਕਸ ਵਧਣੇ ਆ, ਪਰ ਐਗਜ਼ਾਮ ਨੂੰ ਅਟੈਂਪਟ ਕਰਨ ਦੇ ਤਰੀਕੇ ਦੇ ਨਾਲ ਹੀ ਤੁਹਾਡੇ 4 ਤੋਂ 5 ਮਾਰਕਸ ਇਨਕਰੀਜ਼ ਹੋ ਜਾਣਗੇ, ਕਿਉਂਕਿ ਇਹਦੇ ਨਾਲ ਤੁਹਾਡੀ ਸਭ ਤੋਂ ਪਹਿਲਾਂ ਤਾਂ ਟਾਈਮ ਮੈਨੇਜਮੈਂਟ ਹੋ ਜਾਣੀ ਹੈ, ਤੁਹਾਡੇ ਕੋਲ ਟਾਈਮ ਬਹੁਤ ਬਚ ਜਾਣਾਗਾ। ਤੇ ਟਾਈਮ ਜੇ ਬਚ ਜਾਏਗਾ, ਫਿਰ ਤੁਹਾਡਾ ਜੋ ਮੈਂਟਲ ਲੈਵਲ ਆ ਉਹ ਸਹੀ ਕੰਮ ਕਰੂਗਾ। ਜਦੋਂ ਸਹੀ ਕੰਮ ਕਰੂਗਾ ਤਾਂ ਆਟੋਮੈਟਿਕਲੀ ਮਾਰਕਸ ਵਧਣੇ ਹੀ ਵਧਣੇ ਨੇ ਤੇ ਤੁਹਾਡਾ ਟਾਈਮ ਬਚ ਜੂਗਾ, ਕਿਉਂਕਿ ਕਈ ਵਾਰ ਅੱਧਾ ਐਗਜ਼ਾਮ ਅਟੈਂਪਟ ਕਰੇ ਤੋਂ ਬਿਨਾਂ 5-10 ਮਾਰਕਸ ਦਾ ਰਹਿ ਜਾਂਦਾ ਹੁੰਦਾ ਕਈ ਬੱਚਿਆਂ ਦਾ, ਕਿਉਂਕਿ ਉਹ ਮੈਥ ਰੀਜ਼ਨਿੰਗ ਦੇ ਵਿੱਚ ਹੀ ਟਾਈਮ ਉੱਥੇ ਵੇਸਟ ਕਰਨ ਲੱਗ ਜਾਂਦੇ ਆ। ਸੋ ਸਾਰੀਆਂ ਗੱਲਾਂ ਮੈਂ ਤੁਹਾਨੂੰ ਅੱਜ ਦੱਸੂਗਾ। ਅਗਲੀ ਵੀਡੀਓ ਜੋ ਉਹ ਗੈਸ ਵਰਕ ਤੇ ਆ ਰਹੀ ਹੈਗੀ, ਜਿਹਦੇ ਰਾਹੀਂ ਤੁਸੀਂ ਤਿੰਨ ਕੁਐਸਚਨਸ ਦੇ ਵਿੱਚੋਂ ਇੱਕ ਤੋਂ ਦੋ ਕੁਐਸਚਨ ਬਿਲਕੁਲ ਠੀਕ ਕਰ ਦਿਆ ਕਰੋਗੇ ਗੈਸ ਦੇ ਨਾਲ ਹੀ, ਚਾਹੇ ਤੁਹਾਡਾ ਪੜ੍ਹਿਆ ਵੀ ਨਾ ਹੋਵੇ, ਕਿਉਂਕਿ ਜ਼ੀਰੋ ਨੈਗੇਟਿਵ ਮਾਰਕਿੰਗ ਆ। ਜੇਕਰ ਨੈਗੇਟਿਵ ਮਾਰਕਿੰਗ 1/4 ਹੋਵੇ ਤਾਂ ਉਹਦੇ ਲਈ ਅੱਡ ਪ੍ਰੋਬੇਬਿਲਿਟੀਜ਼ ਕੰਮ ਕਰਦੀਆਂ ਨੇ, 1/3 ਵਾਸਤੇ ਅੱਡ ਕਰਦੀਆਂ ਨੇ, ਪਰ ਤੁਹਾਡੇ ਲਈ ਇਹ ਚੀਜ਼ ਬਹੁਤ ਸਿੰਪਲ ਆ, ਤਿੰਨ ਚੋਂ ਇੱਕ ਕੁਐਸਚਨ ਤੁਹਾਡਾ ਆਰਾਮ ਨਾਲ ਸਹੀ ਹੋ ਸਕਦਾ ਗਾ। ਠੀਕ ਹੈ ਜੀ। ਸੋ ਪਹਿਲਾਂ ਅੱਜ ਆਪਾਂ ਗੱਲ ਕਰਨੀ ਹੈ ਕਿ ਮੁੱਦੇ ਤੇ ਉਹ ਤੇ ਆਉਨੇ ਆ ਕਿ ਐਗਜ਼ਾਮ ਨੂੰ ਕਿੱਦਾਂ ਅਟੈਂਪਟ ਕਰੀਏ ਕਿ ਤੁਹਾਡੇ 4 ਤੋਂ 5 ਮਾਰਕਸ ਇਨਕਰੀਜ਼ ਹੋ ਜਾਣ। ਠੀਕ ਹੈ ਜੀ। ਸਭ ਤੋਂ ਪਹਿਲੀ ਗੱਲ ਆ, ਐਗਜ਼ਾਮ ਨੂੰ ਅਟੈਂਪਟ ਕਰਨ ਦਾ ਪੈਟਰਨ ਕੀ ਹੋਣਾ ਚਾਹੀਦਾ। ਕਈ ਬੱਚੇ ਨੇ, ਉਹਨਾਂ ਨੂੰ ਇਦਾਂ ਪਤਾ ਹੀ ਨਹੀਂ ਕਿ ਉੱਤੇ ਜੋ ਸਲੋਟ ਬਣੇ ਹੋਏ ਆ, ਅਸੀਂ ਕਿਸੇ ਵੀ ਪੋਰਸ਼ਨ ਨੂੰ ਪਹਿਲਾਂ ਕਰ ਸਕਦੇ ਆ ਆਪਣੀ ਪ੍ਰੈਫਰੈਂਸ ਅਨੁਸਾਰ। ਉਹ ਕੀ ਕਰਦੇ ਆ? ਪਹਿਲਾਂ ਜੀਕੇ ਨੂੰ ਅਟੈਂਪਟ ਕਰਨੀ ਹੈ, ਫਿਰ ਮੈਥ, ਫਿਰ ਰੀਜ਼ਨਿੰਗ, ਫਿਰ ਇੰਗਲਿਸ਼, ਪੰਜਾਬੀ ਤੇ ਕੰਪਿਊਟਰ ਲਾਈਨ ਵਾਈਜ਼ ਹੀ ਅਟੈਂਪਟ ਕਰਦੇ ਆ। ਜੋ ਬੱਚੇ ਆਪਣੀ ਕਲਾਸ ਆਹ ਵੀਡੀਓ ਦੇਖ ਰਹੇ ਆ, ਉਹਨਾਂ ਨੇ ਇਹ ਗਲਤੀ ਬਿਲਕੁਲ ਵੀ ਨਹੀਂ ਕਰਨੀ। ਉੱਥੇ ਤੁਹਾਨੂੰ ਪੋਰਸ਼ਨ ਬਣੇ ਹੋਣਗੇ, ਤੁਸੀਂ ਜਿਹੜੇ ਪੋਰਸ਼ਨ ਨੂੰ ਕਰਨਾ ਉੱਥੇ ਕਲਿੱਕ ਕਰਕੇ ਕਰ ਸਕਦੇ ਹੋ। ਤੇ ਮੈਂ ਤੁਹਾਨੂੰ ਪ੍ਰੈਫਰੈਂਸ ਦੱਸਦਾ, ਤੁਸੀਂ ਪਹਿਲਾਂ ਥਿਓਰੈਟੀਕਲੀ ਜੋ ਚੀਜ਼ਾਂ ਹੁੰਦੀਆਂ ਨੇ, ਜਿਨ੍ਹਾਂ ਦਾ ਤੁਸੀਂ ਦੇਖ ਕੇ ਸਿੱਧਾ ਆਨਸਰ ਕਰਨਾ ਹੁੰਦਾ, ਉਹ ਵਾਲਾ ਪੋਰਸ਼ਨ ਕਰਨਾ। ਜਿਵੇਂ ਕਿ ਪਹਿਲਾਂ ਤੁਸੀਂ ਜੀਕੇ ਕਰਨਾ, ਫਿਰ ਉਹ ਤੋਂ ਬਾਅਦ ਮੈਥ ਦਾ ਪੋਰਸ਼ਨ ਹੁੰਦਾ, ਉਹਨੂੰ ਤੁਸੀਂ ਹੱਥ ਉਦੋਂ ਨਹੀਂ ਲਾਉਣਾ।
ਫਿਰ ਰੀਜ਼ਨਿੰਗ ਦਾ ਪੋਰਸ਼ਨ ਹੁੰਦਾ, ਉਸ ਨੂੰ ਵੀ ਹੱਥ ਤੁਸੀਂ ਨਹੀਂ ਲਾਉਣਾ। ਉਸ ਤੋਂ ਬਾਅਦ ਤੁਸੀਂ ਇੰਗਲਿਸ਼ ਕਰਨੀ ਆ, ਠੀਕ ਹੈ ਜੀ। ਪਹਿਲਾਂ ਜੀਕੇ ਕਰਨੀ ਆ, ਫਿਰ ਇੰਗਲਿਸ਼ ਕਰਨੀ ਆ, ਫਿਰ ਉਸ ਤੋਂ ਬਾਅਦ ਤੁਸੀਂ ਪੰਜਾਬੀ ਨੂੰ ਅਟੈਂਪਟ ਕਰਨਾ ਗਾ, ਫਿਰ ਤੁਸੀਂ ਕੰਪਿਊਟਰ ਕਰਨਾ। ਇਸ ਨੂੰ ਕਰਨ ਨਾਲ ਤੁਹਾਡੇ 60 ਮਾਰਕਸ ਦਾ ਜੋ ਐਗਜ਼ਾਮ ਆ ਪਹਿਲਾਂ ਹੀ ਅਟੈਂਪਟ ਹੋ ਜੂ। ਪਹਿਲੇ 40 ਮਿੰਟਸ ਦੇ ਵਿੱਚ ਤੁਸੀਂ ਇਹ ਸਾਰਾ ਕੰਮ ਕਰ ਦੇਣਾਗਾ, ਠੀਕ ਹੈ ਜੀ। ਇਹ ਸਾਰਾ ਕੰਮ ਕਰਨ ਤੋਂ ਬਾਅਦ ਤੁਹਾਡੇ ਕੋਲ 80 ਮਿੰਟ ਬਚਣਗੇ ਮੈਥ ਤੇ ਰੀਜ਼ਨਿੰਗ ਨੂੰ ਕਰਨ ਲਈ। ਇਸ ਦੇ ਵਿੱਚ ਤੁਸੀਂ 50 ਮਿੰਟ, ਜਾਣੀ ਕਿ 50 ਮਿੰਟਸ ਮੈਥ ਨੂੰ ਦੇ ਸਕਦੇ ਹੋ ਤੇ 30 ਮਿੰਟਸ ਰੀਜ਼ਨਿੰਗ ਨੂੰ ਦੇ ਸਕਦੇ ਹੋ। It depends upon, totally depends upon you ਕਿ ਤੁਹਾਡਾ ਮੈਥ ਤੇ ਰੀਜ਼ਨਿੰਗ ਕਿੱਦਾਂ ਦਾ। ਜਿਨ੍ਹਾਂ ਦਾ ਮੈਥ ਤੇ ਰੀਜ਼ਨਿੰਗ ਦਾ ਲੈਵਲ ਇੱਕੋ ਜਿਹਾ, ਉਹ 40 40 ਮਿੰਟ ਦੇ ਸਕਦੇ ਆ। ਕਈ ਰੀਜ਼ਨਿੰਗ ਫਾਸਟ ਕਰ ਦਿੰਦੇ ਆ, ਉਹ ਮੈਥ ਨੂੰ 50 ਮਿੰਟ ਦੇ ਸਕਦੇ ਆ। ਇਹ ਟੋਟਲੀ ਡਿਪੈਂਡਸ ਅਪੋਨ you, ਠੀਕ ਹੈ ਜੀ। ਤੇ ਮਤਲਬ ਇਸ ਤਰ੍ਹਾਂ ਦਾ ਕਰਨ ਨਾਲ ਤੁਹਾਡਾ ਬਹੁਤ ਟਾਈਮ ਦੀ ਬਚਤ ਹੋ ਜਾਣੀ ਹੈ। ਤੁਹਾਨੂੰ ਮੈਥ ਦਾ ਸਮ ਕਰਨ ਲਈ 2-2.5 ਮਿੰਟ ਮਿਲ ਜਾਣੇ ਆ, ਜਦ ਕਿ ਉਹ ਮੈਥ ਦਾ ਸਮ 1 ਮਿੰਟ ਦੇ ਵਿੱਚ ਸੋਲਵ ਹੋ ਸਕਦਾ। ਤੁਸੀਂ ਆਪ ਦੇਖੋ, ਡਬਲ ਸਮਾਂ ਤੁਹਾਡਾ ਇੱਥੇ ਬਚ ਜਾਏਗਾ, ਠੀਕ ਹੈ ਜੀ। ਤੇ ਦੂਜੇ ਨੰਬਰ ਤੇ ਇਹ ਗੱਲ ਆ ਕਿ ਐਗਜ਼ਾਮ ਨੂੰ ਕਰਨ ਦਾ ਪੈਟਰਨ ਕੀ ਫੋਲੋ ਕਰਨਾ, ਇਹ ਗੱਲ। ਦੂਜੀ ਗੱਲ ਆ ਜੋ ਜਦੋਂ ਤੁਸੀਂ ਕਲਿੱਕ ਕਰਦੇ ਹੋ ਕਿਸੇ ਕੁਐਸਚਨ ਤੇ, ਉਹ ਕਿੱਦਾਂ ਕਰਨਾ। ਮੰਨ ਲਓ ਤੁਹਾਨੂੰ ਕੋਈ ਕੁਐਸਚਨ ਜਦੋਂ ਤੁਸੀਂ ਜੀਕੇ ਦਾ ਕਰ ਰਹੇ ਹੋ, ਤੁਹਾਨੂੰ ਉਹ ਨਹੀਂ ਆ ਰਿਹਾ, ਪਰ ਤੁਸੀਂ ਉਹਨੂੰ ਉਸ ਸਮੇਂ ਹੀ ਕਿਸੇ ਨਾ ਕਿਸੇ ਤੇ ਟਿਕ ਲਾ ਕੇ ਸੇਵ ਐਂਡ ਨੈਕਸਟ ਕਰਨਾ। ਮਾਰਕ ਐਜ਼ ਰਿਵਿਊ ਵਾਲਾ ਨਹੀਂ ਕਰਨਾ, ਸੇਵ ਐਂਡ ਨੈਕਸਟ ਕਰਨਾ। ਉਸ ਤੋਂ ਬਾਅਦ ਵੀ ਤੁਸੀਂ ਚੇਂਜ ਕਰ ਸਕਦੇ ਹੁੰਦੇ ਹੋ। ਪਰ ਮੈਂ ਤੁਹਾਨੂੰ ਕਿਉਂ ਕਹਿ ਰਿਹਾ ਵੀ ਜੇਕਰ ਤੁਹਾਨੂੰ ਨਹੀਂ ਆਉਂਦਾ ਤਾਂ ਵੀ ਕਿਸੇ ਤੇ ਕਲਿੱਕ ਕਰ ਦੇਣਾਗਾ? ਕਿਉਂਕਿ ਜਦੋਂ ਤੁਸੀਂ ਐਗਜ਼ਾਮ ਕਰਦੇ ਅੱਗੇ ਅੱਗੇ ਜਾਂਦੇ ਜਾਂਦੇ ਹੋ, ਟਾਈਮ ਘਟਦਾ ਜਾਂਦਾ। ਕਈ ਵਾਰ ਤੁਸੀਂ ਐਗਜ਼ਾਮ ਦਾ ਟਾਈਮ ਖਤਮ ਹੋ ਜਾਂਦਾ, ਪਰ ਤੁਹਾਡੇ ਪਿੱਛੇ ਤੁਸੀਂ ਖਾਲੀ ਛੱਡੇ ਆਉਂਦੇ ਹੋ ਬਿਨਾਂ ਅਟੈਂਪਟ ਕੀਤੇ, ਤੇ ਹੋ ਸਕਦਾ ਹੁੰਦਾ ਕਿ ਜਿਹੜਾ ਤੁਹਾਡਾ ਤੁੱਕਾ ਲਾਇਆ ਉੱਥੇ ਠੀਕ ਹੋ ਜਾਂਦਾ ਤੇ ਤੁਹਾਡੇ ਮਾਰਕਸ ਆ ਜਾਂਦੇ, ਪਰ ਉਹ ਮਾਰਕਸ ਤੁਹਾਡੇ ਅਨਅਟੈਂਪਟਡ ਰਹਿਣ ਕਰਕੇ ਚਲੇ ਜਾਂਦੇ ਨੇ। ਸੋ ਇਸ ਲਈ ਜੇ ਤੁਹਾਨੂੰ ਕੋਈ ਵੀ ਕੁਐਸਚਨ ਨਹੀਂ ਆ ਰਿਹਾ, ਚਾਹੇ ਮੈਥ, ਰੀਜ਼ਨਿੰਗ ਕੋਈ ਵੀ ਹੋਵੇ, ਤੁਸੀਂ ਇੱਕ ਵਾਰ ਕਿਸੇ ਨਾ ਕਿਸੇ ਆਪਸ਼ਨ ਤੇ ਪ੍ਰੈਫਰ ਕਰਿਓ, ਬੀ ਜਾਂ ਸੀ ਚੋਂ ਕਿਸੇ ਤੇ ਇੱਕ ਤੇ ਕਲਿੱਕ ਕਰਕੇ ਅੱਗੇ ਵਧਣਾਗਾ। ਇਹਦੇ ਨਾਲ ਤੁਹਾਡਾ ਬਹੁਤ ਬੈਨੀਫਿਟ ਹੋ ਜਾਊਗਾ, ਠੀਕ ਹੈ ਜੀ। ਤੇ ਜੋ ਤੀਜੀ ਗੱਲ ਆ, ਉਹਦੇ ਤੇ ਇਹ ਧਿਆਨ ਦੇਣਾਗਾ ਤੁਸੀਂ ਕਿ ਕਿਸੇ ਵੀ ਕੁਐਸਚਨ ਨੂੰ ਆਪਣੀ ਈਗੋ ਤੇ ਨਹੀਂ ਲੈਣਾ। ਮੰਨ ਲਓ ਤੁਸੀਂ ਮੈਥ ਦਾ ਕੋਈ ਸਮ ਕਰਨ ਲੱਗੇ, ਕਈ ਵਾਰ ਮੈਥ ਦਾ ਸਮ ਪਹਿਲੀ ਵਾਰ ਵਿੱਚ ਸੋਲਵ ਨਹੀਂ ਹੁੰਦਾ, ਆਪਾਂ ਨੂੰ ਲੱਗਦਾ ਕਿ ਮੈਂ ਇਹਨੂੰ ਕਰ ਸਕਦਾ, ਕੋਈ ਕੈਲਕੂਲੇਸ਼ਨ ਦੀ ਪ੍ਰੋਬਲਮ ਆ, ਤਾਂ ਤੁਸੀਂ ਉਹਨੂੰ ਸੋਲਵ ਦੁਬਾਰੇ ਕਰੋ। ਜੇਕਰ ਦੁਬਾਰੇ ਵੀ ਨਹੀਂ ਹੁੰਦਾ ਤਾਂ ਉਹਦੇ ਉੱਤੇ ਮੱਥਾ ਮਾਰਨ ਦੀ ਤੁਹਾਨੂੰ ਕੋਈ ਵੀ ਜ਼ਰੂਰਤ ਨਹੀਂ ਹੈ, ਠੀਕ ਹੈ ਜੀ। ਉਹ ਤੇ ਮੱਥਾ ਮਾਰਨ ਦੀ ਕੋਈ ਜ਼ਰੂਰਤ ਨਹੀਂ ਹੈ, ਕੋਈ ਈਗੋ ਤੇ ਲੈਣ ਦੀ ਲੋੜ ਨਹੀਂ ਹੈ। ਕੋਈ ਵੀ ਆਪਸ਼ਨ ਟਿਕ ਕਰੋ, ਅੱਗੇ ਵਧੋ। ਕਿਉਂਕਿ ਤੁਸੀਂ ਇੱਕ ਮੈਚ ਦੇ ਵਿੱਚ ਦੇਖਦੇ ਹੋਵੋਗੇ, ਜਦੋਂ ਵਧੀਆ ਬਾਲ ਬੈਟ ਤੇ ਆਉਂਦੀ ਹੈ ਤਾਂ ਉਹ ਬੈਟ ਨਾਲ ਖੇਡਦੇ ਹੁੰਦੇ ਆ ਬੈਟਸਮੈਨ, ਪਰ ਜਦੋਂ ਬਾਊਂਸਰ ਆਉਂਦੀ ਹੈ ਤਾਂ ਫਿਰ ਪਿੱਛੇ ਹਟਣਾ ਹੁੰਦਾ ਨਾ। ਇਹੀ ਕੰਮ ਕਰਨਾਗਾ, ਜੇਕਰ ਕੋਈ ਸਮ ਬਾਰ-ਬਾਰ ਟਾਈਮ ਲੈ ਰਿਹਾ, ਟਾਈਮ ਕੰਜ਼ਿਊਮਿੰਗ ਆ, ਉਹਨੂੰ ਲਾਸਟ ਤੇ ਕਰਾਂਗੇ। ਜੇ ਸਾਡੇ ਕੋਲ ਟਾਈਮ ਬਚ ਗਿਆ, ਲਾਸਟ ਤੇ ਕਰਾਂਗੇ, ਕਿਉਂਕਿ ਨਹੀਂ ਉਹਨੇ ਬਾਕੀ ਸਮ ਨੂੰ ਜੋ ਟਾਈਮ ਦੇਣਾ ਆਪਾਂ ਉਹ ਵੀ ਘਟਾ ਦੇਣਾ।
ਸੋ ਇਹਨਾਂ ਚੀਜ਼ਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਿਓ। ਚੌਥੀ ਚੀਜ਼ ਆ ਜੋ ਐਲੀਮੀਨੇਸ਼ਨ ਵਾਲੀ ਟੈਕਨੀਕ ਜ਼ਰੂਰ ਵਰਤਿਓ। ਜੇ ਕੋਈ ਕੁਐਸਚਨ ਨਹੀਂ ਆਉਂਦਾ ਤਾਂ ਗਲਤ ਆਪਸ਼ਨ ਨੂੰ ਕ੍ਰਾਸ ਕਰਦੇ ਜਾਓ, ਕਈ ਵਾਰ ਸਹੀ ਆਪਸ਼ਨ ਇਦਾਂ ਮਿਲ ਜਾਂਦਾ ਹੁੰਦਾ। ਤੇ ਤੁਸੀਂ ਪੰਜਵੀਂ ਚੀਜ਼ ਹੈਗੀ ਜੋ ਐਗਜ਼ਾਮ ਅਟੈਂਪਟ ਕਰਨ ਲੱਗੇ ਫਰਸਟ੍ਰੇਟ ਨਹੀਂ ਹੋਣਾ, ਕਾਮ ਰਹਿਣਾ, ਆਲੇ ਦੁਆਲੇ ਦੂਜਿਆਂ ਦੇ ਪੀਸੀ ਵੱਲ ਬਹੁਤ ਘੱਟ ਧਿਆਨ ਦਿਓ, ਕਿਉਂਕਿ ਆਪਣੀ ਵਰਗੀ ਹੀ ਜਨਤਾ ਹੁੰਦੀ ਹੈ, ਕਿਸੇ ਨੂੰ ਤੁਹਾਡੇ ਤੋਂ ਵੱਧ ਨਹੀਂ ਆਉਂਦਾ। ਸੋ ਇਹਨਾਂ ਗੱਲਾਂ ਦਾ ਬਹੁਤ ਜ਼ਿਆਦਾ ਧਿਆਨ ਰੱਖਣਾਗਾ ਆਪਾਂ ਐਗਜ਼ਾਮ ਦੇਣ ਲੱਗੇ। ਜੇ ਇਸ ਤਰ੍ਹਾਂ ਐਗਜ਼ਾਮ ਦਿੱਤਾ ਤਾਂ ਕਲਾਸਿਸ ਤੋਂ ਇਲਾਵਾ ਹੀ ਤੁਹਾਡੇ 5 ਤੋਂ 6 ਮਾਰਕਸ ਵਧ ਹੀ ਜਾਣੇ ਆ। ਬਾਅਦ ਵਿੱਚ ਨਾਰਮਲਾਈਜੇਸ਼ਨ ਦੇ ਵਿੱਚ ਵੀ ਤੁਹਾਡੇ ਮਾਰਕਸ ਇਹਦੇ ਨਾਲ ਇਨਕਰੀਜ਼ ਹੋ ਜਾਣਗੇ, ਠੀਕ ਹੈ ਜੀ। ਸੋ 5 ਤੋਂ 7 ਮਾਰਕਸ ਇਸ ਨਾਲ ਇਨਕਰੀਜ਼ ਹੋ ਜਾਣਗੇ, ਜਿਹਦੇ ਮਤਲਬ 70 75 ਦਾ ਵੈਸੇ ਮਾਰਕਸ ਸਹੀ ਸਹੀ ਆਉਂਦਾ ਸੀ। ਜੇਕਰ ਕਿਸੇ ਨੂੰ 40 50 ਨੰਬਰ ਦਾ ਪੇਪਰ ਆਉਂਦਾ, ਉਹਦੇ 10 ਮਾਰਕਸ ਦਾ ਵੀ ਐਗਜ਼ਾਮ ਇਸ ਨਾਲ ਠੀਕ ਹੋ ਸਕਦਾ, ਜੇਕਰ ਗੈਸ ਸਹੀ ਲੱਗ ਜਾਣ, ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਤੁਹਾਨੂੰ ਪਤਾ ਹੀ ਆਪਾਂ ਸਾਰੇ ਜੋ ਸਬਜੈਕਟਸ ਨੇ ਉਹਨਾਂ ਦੀਆਂ ਇੰਪੋਰਟੈਂਟ ਕਲਾਸਿਸ ਚੱਲ ਰਹੀਆਂ ਨੇ, ਸੋ ਉਹਨਾਂ ਨੂੰ ਵੀ ਅਟੈਂਡ ਜ਼ਰੂਰ ਕਰੋ, ਕਿਉਂਕਿ ਉਹਨਾਂ ਦੇ ਵਿੱਚੋਂ ਹੀ ਐਗਜ਼ਾਮ ਆਉਣਾ ਗਾ, ਠੀਕ ਹੈ ਜੀ। ਅਗਲੀ ਵਾਰ ਮਿਲਾਂਗੇ ਇਦਾਂ ਦੀ ਇਨਫੋਰਮੇਟਿਵ ਵੀਡੀਓ ਵਿੱਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਜੋ ਮੈਂ ਤੁਹਾਡੇ ਨਾਲ ਇਹ ਗੱਲਾਂ ਕਰ ਰਿਹਾ ਗਾ, ਐਗਜ਼ਾਮ ਦਿੱਤਾਗਾ ਤਾਂ ਹੀ ਕਰ ਰਿਹਾ, ਠੀਕ ਹੈ ਜੀ। ਸੋ ਇਹ ਗੱਲਾਂ ਦਾ ਬਿਲਕੁਲ ਧਿਆਨ ਰੱਖਿਓ। Do like, subscribe, share and comment for next upcoming videos related to government exams and government jobs. Thank you. ਧੰਨਵਾਦ।